ਸਭ ਤੋਂ ਪਹਿਲਾਂ ਮੈਂ BHATIA LIVE channel ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਚੈਨਲ ਨੂੰ ਚਲਾਇਆ ਔਰ ਸਾਡੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਇੱਕ ਅੱਛਾ ਉਪਰਾਲਾ ਪੈਦਾ ਕੀਤਾ। ਅਸੀਂ ਇੱਥੇ ਪ੍ਰਬੁੱਧ ਲੋਕ ਜਿਹੜੇ ਇਕੱਠੇ ਹੋਏ ਆ, ਕਿਸ਼ੋਰ ਜੀ ਬੈਠੇ ਮੇਰੇ ਨਾਲ, ਤਰਤ ਜੀ ਭਾਟੀਆ ਸਾਹਿਬ ਬੈਠੇ ਹੈ, ਜ਼ਿਲ੍ਹੇਦਾਰ ਕੁਮਾਰ ਸਾਹਿਬ ਬੈਠੇ ਹੈ, ਸਾਡੇ ਸੀਨੀਅਰ ਸਾਥੀ ਡਾਕਟਰ ਫੋਲਚੰਦ ਜੀ ਨੈਸ਼ਨਲ ਅਵਾਰਡੀ ਵੀ ਬੈਠੇ ਹੈ। ਚੌਦਾਂ ਨਵੰਬਰ ਨੂੰ ਜਿਹੜਾ SC ਮਹਾਂਸੰਮੇਲਨ ਹੋਣ ਜਾ ਰਿਹਾ ਹੈ ਪਿੰਡ ਹੀਰਾਂਵਾਲੀ ਫਾਜ਼ਿਲਕਾ ਦੇ ਵਿੱਚ, ਅਸੀਂ ਉਸ ਦੇ ਵਾਸਤੇ ਜਿਹੜਾ ਹੈ ਪਿੰਡ ਪਿੰਡ ਜਿਹੜਾ ਹੈ ਗਏ ਹਾਂ ਔਰ ਬਹੁਤ ਸਾਰੇ ਲੋਕਾਂ ਨਾਲ ਸੰਪਰਕ ਕੀਤਾ ਹੈ। ਲੋਕਾਂ ਦੇ ਵਿੱਚ ਬੜਾ ਜਨੂੰਨ ਹੈ। ਇਸ ਕਾਨਫਰੰਸ ਨੂੰ ਜਿਹੜਾ ਇੱਕ ਵੱਡੀ ਕਾਨਫਰੰਸ ਬਣਾਉਣ ਦੇ ਵਾਸਤੇ ਲੋਕਾਂ ਨੇ ਉਪਰਾਲਾ ਕੀਤਾ ਹੈ ਔਰ ਅਸੀਂ ਵੀ, ਮੇਰਾ ਖਿਆਲ ਆ ਵੀ ਅਬੋਹਰ ਔਰ ਬੱਲੋਆਣਾ ਦੇ ਸੌ ਪਿੰਡ ਹੈ, ਅਸੀਂ ਸੌ ਪਿੰਡਾਂ ਦੇ ਵਿੱਚ ਲਗਾਤਾਰ ਜਿਹੜਾ ਹੈ ਦੋ ਦੋ ਚੱਕਰ ਮਾਰੇ। ਇਸ ਕਾਨਫਰੰਸ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਇਕੱਠ ਹੋਣ ਦੀ ਬੜੀ ਵੱਡੀ ਸੰਭਾਵਨਾ ਹੈ, ਕਿਉਂਕਿ ਅਸੀਂ ਜਿਸ ਤਰ੍ਹਾਂ ਲਗਾਤਾਰ ਮਿਹਨਤ ਕਰ ਰਹੇ ਹਾਂ, ਜਿਸ ਤਰ੍ਹਾਂ ਲਗਾਤਾਰ ਲੋਕਾਂ ਨਾਲ ਸੰਪਰਕ ਕਰ ਰਹੇ ਹਾਂ, ਮਾਸ ਮੀਡੀਆ ਦੇ ਵਿੱਚ ਜਿਹੜਾ ਅਸੀਂ ਮੈਸੇਜ ਦੇ ਰਹੇ ਹਾਂ, ਉਸ ਦੇ ਰੁਝਾਨ ਜਿਹੜੇ ਕਾਫੀ ਅੱਛੇ ਮਿਲ ਰਹੇ ਹੈ ਔਰ ਇਹ ਪ੍ਰੋਗਰਾਮ ਅਸੀਂ ਵੱਡੇ ਪੱਧਰ ਤੇ ਜਿਹੜਾ ਇੱਕ ਵੱਡੀ ਕਾਨਫਰੰਸ ਜਿਹੜੀ ਹੈ ਸਫਲ ਜਿਹੜਾ। ਧੰਨਵਾਦ।